ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਐਡਮਿੰਟਨ ਸ਼ਹਿਰ ਦੇ ਵਿੱਚ ਲੰਘੇ ਵੀਕਐਂਡ ਉੱਤੇ ਪੰਜਾਬੀ ਮੂਲ ਦੇ ਦੋ ਪੰਜਾਬੀ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ। ਭਾਵ ਕਿ ਪੁਲਿਸ ਦੇ ਵੱਲੋਂ ਮ੍ਰਿਤਕਾਂ ਦੇ ਨਾਮ ਹਜੇ ਨਸ਼ਰ ਨਹੀਂ ਕੀਤੇ ਗਏ, ਪਰ ਭਾਰਤ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਇਹਨਾਂ ਦੀ ਪਛਾਣ ਗੁਰਦੀਪ ਸਿੰਘ ਅਤੇ ਰਣਵੀਰ ਸਿੰਘ ਦੇ ਵਜੋਂ ਹੋਈ ਹੈ। ਦੋਵੇਂ ਨੌਜਵਾਨ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ। ਇਸ ਮਾਮਲੇ ਦੀ ਜਾਂਚ ਐਡਮਿੰਟਨ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਐਡਮਿੰਟਨ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਉਹਨਾਂ ਦੇ ਵੱਲੋਂ ਬਾਰਾਂ ਦਸੰਬਰ ਦੀ ਰਾਤ ਨੂੰ ਸਾਊਥ ਈਸਟ ਐਡਮਿੰਟਨ ਦੇ ਵਿੱਚ ਬੱਤੀ ਸਟਰੀਟ ਅਤੇ ਛੱਬੀ ਐਵਨਿਊ ਇਲਾਕੇ ਦੇ ਵਿੱਚ ਸ਼ੂਟਿੰਗ ਦੀ ਇੱਕ ਵਾਰਦਾਤ ਨੂੰ ਰਿਸਪੌਂਡ ਕੀਤਾ ਗਿਆ। ਪੁਲਿਸ ਮੁਤਾਬਕ ਇਹਨਾਂ ਨੌਜਵਾਨਾਂ ਨੂੰ ਗੋਲੀਆਂ ਲੱਗੀਆਂ ਸਨ ਅਤੇ ਪੁਲਿਸ ਦੇ ਵੱਲੋਂ ਮੁੱਢਲੀ ਸਹਾਇਤਾ ਦਿੱਤੀ ਗਈ, ਪਰ ਮੌਕੇ ਤੇ ਹੀ ਇਹਨਾਂ ਦੀ ਮੌਤ ਹੋ ਗਈ। ਐਡਮਿੰਟਨ ਪੁਲਿਸ ਦੇ ਹੋਮਸਾਈਡ ਸੈਕਸ਼ਨ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਐਡਮਿੰਟਨ ਪੁਲਿਸ ਦਾ ਕਹਿਣਾ ਹੈ ਕਿ ਇਹ ਵਾਰਦਾਤ ਮਿੱਥ ਕੇ ਕੀਤੀ ਗਈ ਸੀ। ਪੁਲਿਸ ਵੱਲੋਂ ਇੱਕ ਗੂੜ੍ਹੇ ਰੰਗ ਦੀ ਐਸਯੂਵੀ ਦੀ ਭਾਲ ਕੀਤੀ ਜਾ ਰਹੀ ਹੈ, ਜਿਸ ਦਾ ਵਾਰਦਾਤ ਸਮੇਂ ਉਕਤ ਇਲਾਕੇ ਦੇ ਵਿੱਚ ਹੋਣ ਦਾ ਵੀ ਖਦਸ਼ਾ ਹੈ। ਪੁਲਿਸ ਵੱਲੋਂ ਕੋਈ ਜਾਣਕਾਰੀ ਹੋਣ ਉੱਤੇ ਉਹਨਾਂ ਦੇ ਨਾਲ ਸੰਪਰਕ ਕਰਕੇ ਜਾਣਕਾਰੀ ਸਾਂਝੀ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਭਾਵ ਕਿ ਪੁਲਿਸ ਵੱਲੋਂ ਇਹ ਵਾਰਦਾਤ ਮਿੱਥ ਕੇ ਕੀਤੀ ਹੋਣ ਦੀ ਗੱਲ ਆਖੀ ਗਈ ਹੈ, ਪਰ ਪੁਲਿਸ ਨੇ ਫਿਲਹਾਲ ਇਸ ਵਾਰਦਾਤ ਦੇ ਪਿੱਛੇ ਮਨੋਰਥ ਬਾਰੇ ਵੇਰਵੇ ਸਾਂਝੇ ਨਹੀਂ ਕੀਤੇ। ਪ੍ਰਾਪਤ ਜਾਣਕਾਰੀ ਅਨੁਸਾਰ ਦੋਵੇਂ ਮ੍ਰਿਤਕ ਨੌਜਵਾਨ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਸੀ। ਗੁਰਦੀਪ ਸਿੰਘ ਬਰੇ ਪਿੰਡ ਦਾ ਰਹਿਣ ਵਾਲਾ ਸੀ। ਗੁਰਦੀਪ ਜੋ ਕਿ ਦੋ ਹਜ਼ਾਰ ਤੇਈ ਦੌਰਾਨ ਸਟੱਡੀ ਪਰਮਿਟ ਉੱਤੇ ਕੈਨੇਡਾ ਆਇਆ ਸੀ, ਇਸ ਸਮੇਂ ਉਹ ਵਰਕ ਪਰਮਿਟ ਤੇ ਸੀ। ਗੁਰਦੀਪ ਆਪਣੇ ਪਿੱਛੇ ਮਾਪਿਆਂ ਤੋਂ ਇਲਾਵਾ ਪਤਨੀ ਛੱਡ ਗਿਆ। ਦੂਜਾ ਮ੍ਰਿਤਕ ਨੌਜਵਾਨ ਰਣਵੀਰ ਸਿੰਘ ਬੁਢਲਾਡੇ ਕਸਬੇ ਨੇੜਲੇ ਪਿੰਡ ਉੱਡਾ ਤੇ ਸੈਦੇਵਾਲਾ ਦਾ ਰਹਿਣ ਵਾਲਾ ਸੀ। ਰਣਵੀਰ ਜੋ ਕਿ ਲੰਘੇ ਸਾਲ ਕੈਨੇਡਾ ਆਇਆ ਸੀ, ਉਹ ਬ੍ਰੈਂਪਟਨ ਵਿਖੇ ਰਹਿੰਦਾ ਸੀ ਤੇ ਰਣਵੀਰ ਮਾਪਿਆਂ ਦਾ ਇਕਲੌਤਾ ਸੰਤਾਨ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਰਣਵੀਰ ਯੂਐਸ ਵੀਜ਼ਾ ਦੀ ਅਪਾਇੰਟਮੈਂਟ ਦੇ ਲਈ ਅਲਬਰਟਾ ਆਇਆ ਸੀ ਅਤੇ ਆਪਣੇ ਦੋਸਤ ਦੇ ਨਾਲ ਐਡਮਿੰਟਨ ਰੁਕਿਆ ਸੀ। ਦੋਵੇਂ ਦੋਸਤ ਇੱਕ ਜਨਮ ਦਿਨ ਦੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਗਏ ਸੀ ਜਦੋਂ ਇਹ ਘਟਨਾ ਵਾਪਰੀ। ਪੰਜਾਬ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿੱਥੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਉੱਥੇ ਗਲਤ ਪਛਾਣ ਕਾਰਨ ਕਤਲ ਦਾ ਖਦਸ਼ਾ ਵੀ ਜ਼ਾਹਰ ਕੀਤਾ ਜਾ ਰਿਹਾ ਹੈ। ਰਣਵੀਰ ਦੇ ਪਰਿਵਾਰਕ ਮੈਂਬਰਾਂ ਦਾ ਖਦਸ਼ਾ ਹੈ ਕਿ ਗੱਡੀ ਰਣਵੀਰ ਦੀ ਨਹੀਂ ਸੀ ਅਤੇ ਉਹ ਸਿਰਫ ਮੂਹਰਲੀ ਸੀਟ ਉੱਤੇ ਬੈਠਾ ਹੋਣ ਕਰਕੇ ਮਾਰਿਆ ਗਿਆ। ਗੁਰਦੀਪ ਦੇ ਪਰਿਵਾਰ ਦਾ ਕਹਿਣਾ ਹੈ ਕਿ ਗੱਡੀ ਕਿਸੇ ਤੀਸਰੇ ਦੋਸਤ ਦੀ ਸੀ ਅਤੇ ਮਾੜੀ ਕਿਸਮਤ ਨੂੰ ਦੋਵੇਂ ਮ੍ਰਿਤਕ ਨੌਜਵਾਨ ਉਸ ਕਾਰ ਦੇ ਵਿੱਚ ਮੌਜੂਦ ਸੀ। ਗੁਰਦੀਪ ਸਿੰਘ ਦੇ ਮ੍ਰਿਤਕ ਦੇਹ ਭਾਰਤ ਭੇਜਣ ਅਤੇ ਅੰਤਿਮ ਰਸਮਾਂ ਦੇ ਲਈ ਆਰਥਿਕ ਮਦਦ ਮੰਗਦਿਆਂ ਇੱਕ ਗੋਫੰਡਮੀ ਪੇਜ ਸ਼ੁਰੂ ਕੀਤਾ ਗਿਆ। ਇਸ ਉੱਤੇ ਕਰੀਬ ਤੇਈ ਸੌ ਡਾਲਰ ਇਕੱਠੇ ਹੋ ਗਏ ਨੇ ਤੇ ਮ੍ਰਿਤਕ ਨੌਜਵਾਨਾਂ ਦੇ ਪੋਸਟਮਾਰਟਮ ਸੋਲਾਂ ਅਤੇ ਸਤਾਰਾਂ ਦਸੰਬਰ ਨੂੰ ਹੋਣੇ ਨੇ। ਦੱਸਣਯੋਗ ਹੈ ਕਿ ਮ੍ਰਿਤਕ ਦੇਹ ਨੂੰ ਕੈਨੇਡਾ ਤੋਂ ਭਾਰਤ ਭੇਜਣ ਦਾ ਸਫ਼ਰ ਪੇਚੀਦਾ ਹੈ ਤੇ ਕੈਨੇਡਾ ਵਿੱਚ ਮ੍ਰਿਤਕਾਂ ਦੇਹਾਂ ਨੂੰ ਭਾਰਤ ਭੇਜਣ ਦੇ ਲਈ ਆਰਥਿਕ ਸਹਾਇਤਾ ਇਕੱਤਰ ਕਰਨ ਦੀ ਗੋ ਫੰਡ ਮੀ ਪੇਜ ਚਲਾਏ ਜਾਂਦੇ ਨੇ, ਜਿਸ ਰਾਹੀਂ ਭਾਈਚਾਰੇ ਦੇ ਲੋਕ ਉੱਥੇ ਮਦਦ ਕਰਦੇ ਨੇ। ਐਡਮਿੰਟਨ ਸ਼ਹਿਰ ਦੇ ਵਿੱਚ ਲੰਘੇ ਵੀਕਐਂਡ ਉੱਤੇ ਪੰਜਾਬੀ ਮੂਲ ਦੇ ਦੋ ਪੰਜਾਬੀ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ।
ਭਾਵ ਕਿ ਪੁਲਿਸ ਦੇ ਵੱਲੋਂ ਮ੍ਰਿਤਕਾਂ ਦੇ ਨਾਮ ਹਜੇ ਨਸ਼ਰ ਨਹੀਂ ਕੀਤੇ ਗਏ, ਪਰ ਭਾਰਤ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਇਹਨਾਂ ਦੀ ਪਛਾਣ ਗੁਰਦੀਪ ਸਿੰਘ ਅਤੇ ਰਣਵੀਰ ਸਿੰਘ ਦੇ ਵਜੋਂ ਹੋਈ ਹੈ। ਦੋਵੇਂ ਨੌਜਵਾਨ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ। ਇਸ ਮਾਮਲੇ ਦੀ ਜਾਂਚ ਐਡਮਿੰਟਨ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਐਡਮਿੰਟਨ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਉਹਨਾਂ ਦੇ ਵੱਲੋਂ ਬਾਰਾਂ ਦਸੰਬਰ ਦੀ ਰਾਤ ਨੂੰ ਸਾਊਥ ਈਸਟ ਐਡਮਿੰਟਨ ਦੇ ਵਿੱਚ ਬੱਤੀ ਸਟਰੀਟ ਅਤੇ ਛੱਬੀ ਐਵਨਿਊ ਇਲਾਕੇ ਦੇ ਵਿੱਚ ਸ਼ੂਟਿੰਗ ਦੀ ਇੱਕ ਵਾਰਦਾਤ ਨੂੰ ਰਿਸਪੌਂਡ ਕੀਤਾ ਗਿਆ। ਪੁਲਿਸ ਮੁਤਾਬਕ ਇਹਨਾਂ ਨੌਜਵਾਨਾਂ ਨੂੰ ਗੋਲੀਆਂ ਲੱਗੀਆਂ ਸਨ ਅਤੇ ਪੁਲਿਸ ਦੇ ਵੱਲੋਂ ਮੁੱਢਲੀ ਸਹਾਇਤਾ ਦਿੱਤੀ ਗਈ, ਪਰ ਮੌਕੇ ਤੇ ਹੀ ਇਹਨਾਂ ਦੀ ਮੌਤ ਹੋ ਗਈ। ਐਡਮਿੰਟਨ ਪੁਲਿਸ ਦੇ ਹੋਮਸਾਈਡ ਸੈਕਸ਼ਨ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਐਡਮਿੰਟਨ ਪੁਲਿਸ ਦਾ ਕਹਿਣਾ ਹੈ ਕਿ ਇਹ ਵਾਰਦਾਤ ਮਿੱਥ ਕੇ ਕੀਤੀ ਗਈ ਸੀ। ਪੁਲਿਸ ਵੱਲੋਂ ਇੱਕ ਗੂੜ੍ਹੇ ਰੰਗ ਦੀ ਐਸਯੂਵੀ ਦੀ ਭਾਲ ਕੀਤੀ ਜਾ ਰਹੀ ਹੈ, ਜਿਸ ਦਾ ਵਾਰਦਾਤ ਸਮੇਂ ਉਕਤ ਇਲਾਕੇ ਦੇ ਵਿੱਚ ਹੋਣ ਦਾ ਵੀ ਖਦਸ਼ਾ ਹੈ। ਪੁਲਿਸ ਵੱਲੋਂ ਕੋਈ ਜਾਣਕਾਰੀ ਹੋਣ ਉੱਤੇ ਉਹਨਾਂ ਦੇ ਨਾਲ ਸੰਪਰਕ ਕਰਕੇ ਜਾਣਕਾਰੀ ਸਾਂਝੀ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਭਾਵ ਕਿ ਪੁਲਿਸ ਵੱਲੋਂ ਇਹ ਵਾਰਦਾਤ ਮਿੱਥ ਕੇ ਕੀਤੀ ਹੋਣ ਦੀ ਗੱਲ ਆਖੀ ਗਈ ਹੈ, ਪਰ ਪੁਲਿਸ ਨੇ ਫਿਲਹਾਲ ਇਸ ਵਾਰਦਾਤ ਦੇ ਪਿੱਛੇ ਮਨੋਰਥ ਬਾਰੇ ਵੇਰਵੇ ਸਾਂਝੇ ਨਹੀਂ ਕੀਤੇ। ਪ੍ਰਾਪਤ ਜਾਣਕਾਰੀ ਅਨੁਸਾਰ ਦੋਵੇਂ ਮ੍ਰਿਤਕ ਨੌਜਵਾਨ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਸੀ। ਗੁਰਦੀਪ ਸਿੰਘ ਬਰੇ ਪਿੰਡ ਦਾ ਰਹਿਣ ਵਾਲਾ ਸੀ। ਗੁਰਦੀਪ ਜੋ ਕਿ ਦੋ ਹਜ਼ਾਰ ਤੇਈ ਦੌਰਾਨ ਸਟੱਡੀ ਪਰਮਿਟ ਉੱਤੇ ਕੈਨੇਡਾ ਆਇਆ ਸੀ, ਇਸ ਸਮੇਂ ਉਹ ਵਰਕ ਪਰਮਿਟ ਤੇ ਸੀ। ਗੁਰਦੀਪ ਆਪਣੇ ਪਿੱਛੇ ਮਾਪਿਆਂ ਤੋਂ ਇਲਾਵਾ ਪਤਨੀ ਛੱਡ ਗਿਆ। ਦੂਜਾ ਮ੍ਰਿਤਕ ਨੌਜਵਾਨ ਰਣਵੀਰ ਸਿੰਘ ਬੁਢਲਾਡੇ ਕਸਬੇ ਨੇੜਲੇ ਪਿੰਡ ਉੱਡਤ ਸੈਦੇਵਾਲਾ ਦਾ ਰਹਿਣ ਵਾਲਾ ਸੀ। ਰਣਵੀਰ ਜੋ ਕਿ ਲੰਘੇ ਸਾਲ ਕੈਨੇਡਾ ਆਇਆ ਸੀ, ਉਹ ਬ੍ਰੈਂਪਟਨ ਵਿਖੇ ਰਹਿੰਦਾ ਸੀ ਤੇ ਰਣਵੀਰ ਮਾਪਿਆਂ ਦਾ ਇਕਲੌਤਾ ਸੰਤਾਨ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਰਣਵੀਰ ਯੂਐਸ ਵੀਜ਼ਾ ਦੀ ਅਪਾਇੰਟਮੈਂਟ ਦੇ ਲਈ ਅਲਬਰਟਾ ਆਇਆ ਸੀ ਅਤੇ ਆਪਣੇ ਦੋਸਤ ਦੇ ਨਾਲ ਐਡਮਿੰਟਨ ਰੁਕਿਆ ਸੀ। ਦੋਵੇਂ ਦੋਸਤ ਇੱਕ ਜਨਮ ਦਿਨ ਦੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਗਏ ਸੀ ਜਦੋਂ ਇਹ ਘਟਨਾ ਵਾਪਰੀ। ਪੰਜਾਬ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿੱਥੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਉੱਥੇ ਗਲਤ ਪਛਾਣ ਕਾਰਨ ਕਤਲ ਦਾ ਖਦਸ਼ਾ ਵੀ ਜ਼ਾਹਰ ਕੀਤਾ ਜਾ ਰਿਹਾ ਹੈ। ਰਣਵੀਰ ਦੇ ਪਰਿਵਾਰਕ ਮੈਂਬਰਾਂ ਦਾ ਖਦਸ਼ਾ ਹੈ ਕਿ ਗੱਡੀ ਰਣਵੀਰ ਦੀ ਨਹੀਂ ਸੀ ਅਤੇ ਉਹ ਸਿਰਫ ਮੂਹਰਲੀ ਸੀਟ ਉੱਤੇ ਬੈਠਾ ਹੋਣ ਕਰਕੇ ਮਾਰਿਆ ਗਿਆ। ਗੁਰਦੀਪ ਦੇ ਪਰਿਵਾਰ ਦਾ ਕਹਿਣਾ ਹੈ ਕਿ ਗੱਡੀ ਕਿਸੇ ਤੀਸਰੇ ਦੋਸਤ ਦੀ ਸੀ ਅਤੇ ਮਾੜੀ ਕਿਸਮਤ ਨੂੰ ਦੋਵੇਂ ਮ੍ਰਿਤਕ ਨੌਜਵਾਨ ਉਸ ਕਾਰ ਦੇ ਵਿੱਚ ਮੌਜੂਦ ਸੀ। ਗੁਰਦੀਪ ਸਿੰਘ ਦੇ ਮ੍ਰਿਤਕ ਦੇਹ ਭਾਰਤ ਭੇਜਣ ਅਤੇ ਅੰਤਿਮ ਰਸਮਾਂ ਦੇ ਲਈ ਆਰਥਿਕ ਮਦਦ ਮੰਗਦਿਆਂ ਇੱਕ ਗੋਫੰਡਮੀ ਪੇਜ ਸ਼ੁਰੂ ਕੀਤਾ ਗਿਆ। ਇਸ ਉੱਤੇ ਕਰੀਬ ਤੇਈ ਸੌ ਡਾਲਰ ਇਕੱਠੇ ਹੋ ਗਏ ਨੇ ਤੇ ਮ੍ਰਿਤਕ ਨੌਜਵਾਨਾਂ ਦੇ ਪੋਸਟਮਾਰਟਮ ਸੋਲਾਂ ਅਤੇ ਸਤਾਰਾਂ ਦਸੰਬਰ ਨੂੰ ਹੋਣੇ ਨੇ। ਦੱਸਣਯੋਗ ਹੈ ਕਿ ਮ੍ਰਿਤਕ ਦੇਹ ਨੂੰ ਕੈਨੇਡਾ ਤੋਂ ਭਾਰਤ ਭੇਜਣ ਦਾ ਸਫ਼ਰ ਪੇਚੀਦਾ ਹੈ ਤੇ ਕੈਨੇਡਾ ਵਿੱਚ ਮ੍ਰਿਤਕਾਂ ਦੇਹਾਂ ਨੂੰ ਭਾਰਤ ਭੇਜਣ ਦੇ ਲਈ ਆਰਥਿਕ ਸਹਾਇਤਾ ਇਕੱਤਰ ਕਰਨ ਦੀ ਗੋ ਫੰਡ ਮੀ ਪੇਜ ਚਲਾਏ ਜਾਂਦੇ ਨੇ, ਜਿਸ ਰਾਹੀਂ ਭਾਈਚਾਰੇ ਦੇ ਲੋਕ ਉੱਥੇ ਮਦਦ ਕਰਦੇ ਨੇ। ਐਡਮਿੰਟਨ ਸ਼ਹਿਰ ਦੇ ਵਿੱਚ ਲੰਘੇ ਵੀਕਐਂਡ ਉੱਤੇ ਪੰਜਾਬੀ ਮੂਲ ਦੇ ਦੋ ਪੰਜਾਬੀ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ। ਭਾਵ ਕਿ ਪੁਲਿਸ ਦੇ ਵੱਲੋਂ ਮ੍ਰਿਤਕਾਂ ਦੇ ਨਾਮ ਹਜੇ ਨਸ਼ਰ ਨਹੀਂ ਕੀਤੇ ਗਏ, ਪਰ ਭਾਰਤ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਇਹਨਾਂ ਦੀ ਪਛਾਣ ਗੁਰਦੀਪ ਸਿੰਘ ਅਤੇ ਰਣਵੀਰ ਸਿੰਘ ਦੇ ਵਜੋਂ ਹੋਈ ਹੈ। ਦੋਵੇਂ ਨੌਜਵਾਨ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ। ਇਸ ਮਾਮਲੇ ਦੀ ਜਾਂਚ ਐਡਮਿੰਟਨ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਐਡਮਿੰਟਨ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਉਹਨਾਂ ਦੇ ਵੱਲੋਂ ਬਾਰਾਂ ਦਸੰਬਰ ਦੀ ਰਾਤ ਨੂੰ ਸਾਊਥ ਈਸਟ ਐਡਮਿੰਟਨ ਦੇ ਵਿੱਚ ਬੱਤੀ ਸਟਰੀਟ ਅਤੇ ਛੱਬੀ ਐਵਨਿਊ ਇਲਾਕੇ ਦੇ ਵਿੱਚ ਸ਼ੂਟਿੰਗ ਦੀ ਇੱਕ ਵਾਰਦਾਤ ਨੂੰ ਰਿਸਪੌਂਡ ਕੀਤਾ ਗਿਆ। ਪੁਲਿਸ ਮੁਤਾਬਕ ਇਹਨਾਂ ਨੌਜਵਾਨਾਂ ਨੂੰ ਗੋਲੀਆਂ ਲੱਗੀਆਂ ਸਨ ਅਤੇ ਪੁਲਿਸ ਦੇ ਵੱਲੋਂ ਮੁੱਢਲੀ ਸਹਾਇਤਾ ਦਿੱਤੀ ਗਈ, ਪਰ ਮੌਕੇ ਤੇ ਹੀ ਇਹਨਾਂ ਦੀ ਮੌਤ ਹੋ ਗਈ। ਐਡਮਿੰਟਨ ਪੁਲਿਸ ਦੇ ਹੋਮਸਾਈਡ ਸੈਕਸ਼ਨ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਐਡਮਿੰਟਨ ਪੁਲਿਸ ਦਾ ਕਹਿਣਾ ਹੈ ਕਿ ਇਹ ਵਾਰਦਾਤ ਮਿੱਥ ਕੇ ਕੀਤੀ ਗਈ ਸੀ। ਪੁਲਿਸ ਵੱਲੋਂ ਇੱਕ ਗੂੜ੍ਹੇ ਰੰਗ ਦੀ ਐਸਯੂਵੀ ਦੀ ਭਾਲ ਕੀਤੀ ਜਾ ਰਹੀ ਹੈ, ਜਿਸ ਦਾ ਵਾਰਦਾਤ ਸਮੇਂ ਉਕਤ ਇਲਾਕੇ ਦੇ ਵਿੱਚ ਹੋਣ ਦਾ ਵੀ ਖਦਸ਼ਾ ਹੈ। ਪੁਲਿਸ ਵੱਲੋਂ ਕੋਈ ਜਾਣਕਾਰੀ ਹੋਣ ਉੱਤੇ ਉਹਨਾਂ ਦੇ ਨਾਲ ਸੰਪਰਕ ਕਰਕੇ ਜਾਣਕਾਰੀ ਸਾਂਝੀ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਭਾਵ ਕਿ ਪੁਲਿਸ ਵੱਲੋਂ ਇਹ ਵਾਰਦਾਤ ਮਿੱਥ ਕੇ ਕੀਤੀ ਹੋਣ ਦੀ ਗੱਲ ਆਖੀ ਗਈ ਹੈ, ਪਰ ਪੁਲਿਸ ਨੇ ਫਿਲਹਾਲ ਇਸ ਵਾਰਦਾਤ ਦੇ ਪਿੱਛੇ ਮਨੋਰਥ ਬਾਰੇ ਵੇਰਵੇ ਸਾਂਝੇ ਨਹੀਂ ਕੀਤੇ। ਪ੍ਰਾਪਤ ਜਾਣਕਾਰੀ ਅਨੁਸਾਰ ਦੋਵੇਂ ਮ੍ਰਿਤਕ ਨੌਜਵਾਨ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਸੀ। ਗੁਰਦੀਪ ਸਿੰਘ ਬਰੇ ਪਿੰਡ ਦਾ ਰਹਿਣ ਵਾਲਾ ਸੀ। ਗੁਰਦੀਪ ਜੋ ਕਿ ਦੋ ਹਜ਼ਾਰ ਤੇਈ ਦੌਰਾਨ ਸਟੱਡੀ ਪਰਮਿਟ ਉੱਤੇ ਕੈਨੇਡਾ ਆਇਆ ਸੀ, ਇਸ ਸਮੇਂ ਉਹ ਵਰਕ ਪਰਮਿਟ ਤੇ ਸੀ। ਗੁਰਦੀਪ ਆਪਣੇ ਪਿੱਛੇ ਮਾਪਿਆਂ ਤੋਂ ਇਲਾਵਾ ਪਤਨੀ ਛੱਡ ਗਿਆ। ਦੂਜਾ ਮ੍ਰਿਤਕ ਨੌਜਵਾਨ ਰਣਵੀਰ ਸਿੰਘ ਬੁਢਲਾਡੇ ਕਸਬੇ ਨੇੜਲੇ ਪਿੰਡ ਉੱਡਤ ਸੈਦੇਵਾਲਾ ਦਾ ਰਹਿਣ ਵਾਲਾ ਸੀ। ਰਣਵੀਰ ਜੋ ਕਿ ਲੰਘੇ ਸਾਲ ਕੈਨੇਡਾ ਆਇਆ ਸੀ, ਉਹ ਬ੍ਰੈਂਪਟਨ ਵਿਖੇ ਰਹਿੰਦਾ ਸੀ ਤੇ ਰਣਵੀਰ ਮਾਪਿਆਂ ਦਾ ਇਕਲੌਤਾ ਸੰਤਾਨ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਰਣਵੀਰ ਯੂਐਸ ਵੀਜ਼ਾ ਦੀ ਅਪਾਇੰਟਮੈਂਟ ਦੇ ਲਈ ਅਲਬਰਟਾ ਆਇਆ ਸੀ ਅਤੇ ਆਪਣੇ ਦੋਸਤ ਦੇ ਨਾਲ ਐਡਮਿੰਟਨ ਰੁਕਿਆ ਸੀ। ਦੋਵੇਂ ਦੋਸਤ ਇੱਕ ਜਨਮ ਦਿਨ ਦੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਗਏ ਸੀ ਜਦੋਂ ਇਹ ਘਟਨਾ ਵਾਪਰੀ। ਪੰਜਾਬ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੀਤ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਉੱਥੇ ਗਲਤ ਪਛਾਣ ਕਾਰਨ ਕਤਲ ਦਾ ਖਦਸ਼ਾ ਵੀ ਜ਼ਾਹਰ ਕੀਤਾ ਜਾ ਰਿਹਾ ਹੈ। ਰਣਵੀਰ ਦੇ ਪਰਿਵਾਰਕ ਮੈਂਬਰਾਂ ਦਾ ਖਦਸ਼ਾ ਹੈ ਕਿ ਗੱਡੀ ਰਣਵੀਰ ਦੀ ਨਹੀਂ ਸੀ ਅਤੇ ਉਹ ਸਿਰਫ ਮੂਹਰਲੀ ਸੀਟ ਉੱਤੇ ਬੈਠਾ ਹੋਣ ਕਰਕੇ ਮਾਰਿਆ ਗਿਆ। ਗੁਰਦੀਪ ਦੇ ਪਰਿਵਾਰ ਦਾ ਕਹਿਣਾ ਹੈ ਕਿ ਗੱਡੀ ਕਿਸੇ ਤੀਸਰੇ ਦੋਸਤ ਦੀ ਸੀ ਅਤੇ ਮਾੜੀ ਕਿਸਮਤ ਨੂੰ ਦੋਵੇਂ ਮ੍ਰਿਤਕ ਨੌਜਵਾਨ ਉਸ ਕਾਰ ਦੇ ਵਿੱਚ ਮੌਜੂਦ ਸੀ। ਗੁਰਦੀਪ ਸਿੰਘ ਦੇ ਮ੍ਰਿਤਕ ਦੇਹ ਭਾਰਤ ਭੇਜਣ ਅਤੇ ਅੰਤਿਮ ਰਸਮਾਂ ਦੇ ਲਈ ਆਰਥਿਕ ਮਦਦ ਮੰਗਦਿਆਂ ਇੱਕ ਗੋਫੰਡਮੀ ਪੇਜ ਸ਼ੁਰੂ ਕੀਤਾ ਗਿਆ। ਇਸ ਉੱਤੇ ਕਰੀਬ ਤੇਈ ਸੌ ਡਾਲਰ ਇਕੱਠੇ ਹੋ ਗਏ ਨੇ ਤੇ ਮ੍ਰਿਤਕ ਨੌਜਵਾਨਾਂ ਦੇ ਪੋਸਟਮਾਰਟਮ ਸੋਲਾਂ ਅਤੇ ਸਤਾਰਾਂ ਦਸੰਬਰ ਨੂੰ ਹੋਣੇ ਨੇ। ਦੱਸਣਯੋਗ ਹੈ ਕਿ ਮ੍ਰਿਤਕ ਦੇਹ ਨੂੰ ਕੈਨੇਡਾ ਤੋਂ ਭਾਰਤ ਭੇਜਣ ਦਾ ਸਫ਼ਰ ਪੇਚੀਦਾ ਹੈ ਤੇ ਕੈਨੇਡਾ ਵਿੱਚ ਮ੍ਰਿਤਕਾਂ ਦੇਹਾਂ ਨੂੰ ਭਾਰਤ ਭੇਜਣ ਦੇ ਲਈ ਆਰਥਿਕ ਸਹਾਇਤਾ ਇਕੱਤਰ ਕਰਨ ਦੀ ਗੋ ਫੰਡਮੀ ਪੇਜ ਚਲਾਏ ਜਾਂਦੇ ਨੇ, ਜਿਸ ਰਾਹੀਂ ਭਾਈਚਾਰੇ ਦੇ ਲੋਕ ਉੱਥੇ ਮਦਦ ਕਰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।